ਹਾਂਜੀ ਜਸਵਿੰਦਰ, ਮੈਂ ਸੁਖਪਾਲ ਖਹਿਰਾ MLA ਬੋਲ ਰਿਹਾ ਜੀ। ਤੇ ਮੈਂ ਨਾ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਮੇਰੀ ਤੈਨੂੰ ਪਿਆਰ ਨਾਲ ਸਤਿਕਾਰ ਨਾਲ ਬੇਨਤੀ ਕਿ ਆਪਣਾ ਨਾ ਹੰਗਰ ਸਟ੍ਰਾਈਕ ਜਿਹੜਾ ਅਗਰ ਹੋ ਸਕੇ ਤਾਂ ਉਹਨੂੰ ਖਤਮ ਕਰ ਦਿਓ।
3-4 ਦਿਨਾਂ ਤੋਂ ਪ੍ਰਸ਼ਾਸਨ ਨੇ ਇੰਨਾ ਕੁ ਤੰਗ ਕਰਨਾ ਸਟਾਰਟ ਕੀਤਾ ਆ ਕਿ ਕਦੀ ਤਾਂ ਮੇਰੇ ਹਸਬੈਂਡ ਨੂੰ ਘਰੋਂ ਸੀਏ ਸਟਾਫ ਚੱਕ ਕੇ ਲੈ ਆਉਂਦਾ ਆ।
ਪੰਜਾਬ ਦੇ ਮੰਤਰੀ ਕੱਲ੍ਹ ਦਿੱਲੀ ਦੇ ਵਿੱਚ ਦੇਖੇ ਗਏ ਆ ਜੀ, ਬਹੁਤ ਸਾਰੇ ਵਿਧਾਇਕ ਵੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਜੀ, ਤੇ ਤੁਸੀਂ ਇੱਥੇ ਚੜ੍ਹੇ ਹੋਏ ਹੋ, ਤੁਹਾਡੇ ਦੀ ਮਤਲਬ ਕਿ ਸਾਰ ਨਹੀਂ ਲਈ ਜਾਂਦੀ। ਕੋਈ ਵਿਧਾਇਕ ਵਗੈਰਾ ਆਇਆ ਤੁਹਾਡੇ ਕੋਲ ਜੀ?
ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ, ਉਹ ਵੀ ਬਸ ਡਰਾਉਂਦੇ ਧਮਕਾਉਂਦੇ ਆ ਜਾਂ ਫਿਰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਨੀਚੇ ਆ ਜਾਓ। ਕਦੀ ਮੇਰੇ ਬੱਚਿਆਂ ਨੂੰ ਡਰਾਉਂਦੇ ਧਮਕਾਉਂਦੇ ਆ, ਕਦੀ ਮੇਰੇ ਹਸਬੈਂਡ ਨੂੰ ਡਰਾਉਂਦੇ ਧਮਕਾਉਂਦੇ ਆ, ਕਦੀ ਉੱਪਰ ਮਤਲਬ ਕਿ ਇੰਨੀ ਨੀਚੇ ਸਿਕਿਉਰਿਟੀ ਟਾਈਟ, ਉੱਪਰ ਕਿਸੇ ਨੂੰ ਆਉਣ ਨਹੀਂ ਦਿੱਤਾ ਜਾਂਦਾ।
ਸਹਾਇਕ ਪ੍ਰੋਫੈਸਰ ਤੁਹਾਡੇ ਸਾਥੀ ਬਲਵਿੰਦਰ ਕੌਰ ਜੀ ਦੀ ਮੌਤ ਹੋਈ ਆ, ਉਹ ਸਾਫ਼ ਤੌਰ ਤੇ ਆਪਣਾ ਸੁਸਾਈਡ ਨੋਟ ਵੀ ਲਿਖ ਕੇ ਜਾਂਦੇ ਆ ਤੇ ਉਹਨਾਂ ਦਾ ਕੋਈ ਨਹੀਂ ਬਣਦਾ। ਜੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਂਦੀ ਹੈ ਜੀ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਗਲਤ ਲੋਕਾਂ ਦੇ ਕਰਕੇ ਗਲਤ ਸਟੈਪ ਚੁੱਕਿਆ ਹੋਇਆ ਜੀ?
ਤੇ ਸਰਕਾਰ ਦੇ ਪ੍ਰਸ਼ਾਸਨ ਦੇ ਡਰਾਮੇ ਕਿ ਵਾਰ-ਵਾਰ ਮੈਡੀਕਲ ਟੀਮ ਨੂੰ ਚੈੱਕਅਪ ਕਰਨ ਲਈ ਭੇਜ ਰਹੀ ਹੈ ਤੇ ਇੰਨਾ ਹੀ ਫਿਕਰ ਆ ਤੇ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ 7 ਦਿਨ ਤੋਂ ਮੈਂ ਕੁਝ ਨਹੀਂ ਖਾਧਾ ਪੀਤਾ ਤੇ ਉਸ ਚੀਜ਼ ਦਾ ਹੱਲ ਕਰੇ।
ਤਾਂ ਅਸੀਂ ਜ਼ੂਮ ਕਰਨਾ ਚਾਹਾਂਗੇ ਕਿਉਂਕਿ ਜਿਹੜੀ ਗੱਲ ਤੁਸੀਂ ਦੱਸੀ ਆ ਵੀ ਪ੍ਰਸ਼ਾਸਨ ਕਹਿੰਦਾ ਵੀ ਉਹ ਤਾਂ ਜੀ ਕਿਤੇ ਚੱਲ ਗਈ, ਅਸੀਂ ਦਿਖਾ ਦਈਏ ਵੀ ਤੁਸੀਂ ਭਾਈ ਟੈਂਕੀ ਤੇ ਹੀ ਬੈਠੇ ਹੋ, ਹੱਥ ਲਾ ਦਿਓ। ਹਾਂਜੀ, ਤਾਂ ਇਹ ਨੇ ਜੀ ਕਨਵੀਨਰ, ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਮੰਚ ਦੇ ਕਨਵੀਨਰ ਜਸਵਿੰਦਰ ਕੌਰ। ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ?
ਹਾਂਜੀ, ਬੱਚਿਆਂ ਨੂੰ ਪਹਿਲਾਂ ਹੀ ਨਹੀਂ ਕਹਿੰਦੇ ਸੀ ਅਰੈਸਟ ਕਰ ਲਿਆ, ਉਦੋਂ ਅਸੀਂ ਦਿੱਲੀ ਭੇਜ ਦੇਣੇ ਆ। ਤੇ ਮੇਰੇ ਤੋਂ ਲਿਖਤੀ ਰੂਪ 'ਚ ਨਹੀਂ ਲਿਆ ਵੀ ਬੱਚੇ ਕਦੇ ਵੀ ਧਰਨੇ 'ਤੇ ਜਾਂ ਕਿਤੇ ਹੋਰ ਰੈਲੀ 'ਤੇ ਨਹੀਂ ਆਉਣਗੇ।
ਅੱਛਾ ਜੀ, ਇਹ ਲਿਖ ਕੇ ਲੈ ਲਿਆ।
ਹਾਂਜੀ।
ਹਾਂਜੀ ਜਸਵਿੰਦਰ, ਮੈਂ ਸੁਖਪਾਲ ਖਹਿਰਾ MLA ਬੋਲ ਰਿਹਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਅਸੀਂ ਆਏ ਹਾਂ, ਤੁਹਾਡੇ ਸਾਰੇ ਕੁਲੀਗਸ ਨੂੰ ਮਿਲੇ ਹਾਂ। ਮੈਂ ਤੁਹਾਡੀ ਉਠਾਈ ਆ ਮਸਲਾ ਪਬਲਿਕ ਡੋਮੇਨ ਦੇ ਵਿੱਚ ਕਿ ਇਹਨਾਂ ਨੂੰ ਕਿਰਪਾ ਕਰਕੇ ਇਹਨਾਂ ਦੀਆਂ ਨੌਕਰੀਆਂ ਪੱਕੀਆਂ ਕੀਤੀਆਂ ਜਾਣ, ਵਰਕ ਆਰਡਰਸ ਜਿਹੜੇ ਪੇ ਆਰਡਰਸ ਨੇ ਉਹ ਰਿਲੀਜ਼ ਕੀਤੇ ਜਾਣ। ਤੁਹਾਡੇ ਇੱਕ CM office ਵਿੱਚ ਇੱਕ ਅਫਸਰ ਨਾਲ ਵੀ ਗੱਲ ਕੀਤੀ ਆ ਤੇ ਮੈਂ ਨਾ ਤੁਹਾਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਮੇਰੀ ਤੈਨੂੰ ਪਿਆਰ ਨਾਲ ਸਤਿਕਾਰ ਨਾਲ ਬੇਨਤੀ ਕਿ ਆਪਣਾ ਨਾ ਹੰਗਰ ਸਟ੍ਰਾਈਕ ਜਿਹੜਾ ਅਗਰ ਹੋ ਸਕੇ ਤਾਂ ਉਹਨੂੰ ਖਤਮ ਕਰ ਦਿਓ। ਇਹ ਦੇਸ਼ ਤੇ ਇੱਥੇ ਨਾ ਲੀਡਰ ਜ਼ਾਲਮ ਟਾਈਪ ਨੇ, ਇਹਨਾਂ ਨੂੰ ਕਿਸੇ ਦਾ ਮਰਨ ਜੰਮਣ ਨਾਲ ਕੋਈ ਕੰਸਰਨ ਨਹੀਂ। ਅੱਗੇ ਬਲਵਿੰਦਰ ਕੌਰ ਤੁਹਾਡੇ ਇੱਕ ਜਥੇਬੰਦੀ ਦੀ ਨਾ ਉਹ ਸੁਸਾਈਡ ਕਰ ਚੁੱਕੀ ਆ, ਠੀਕ ਹੈ?
ਹਾਂਜੀ।
ਤੇ ਮੇਰੀ ਗੱਲ ਨੂੰ ਕੰਸੀਡਰ ਜ਼ਰੂਰ ਕਰਿਓ। I think ਹੁਣ ਤੁਹਾਨੂੰ ਕੋਈ ਅਫਸਰ ਮਿਲਣ ਆਏ, ਉਹਨਾਂ ਨਾਲ ਗੱਲਬਾਤ ਤੁਸੀਂ ਕਰ ਲਓ, ਠੀਕ ਹੈ?
ਠੀਕ ਹੈ, thank you sir.
Thank you Jaswinder Kaur ji, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ ਸਰ।
ਅੱਛਾ, ਮੈਂ ਤੁਹਾਨੂੰ ਇੱਥੋਂ ਰਿਕਾਰਡ ਕਰ ਰਿਹਾ, ਤੁਹਾਡੇ ਨੀਚੇ ਇੱਥੇ ਸੁਖਪਾਲ ਸਿੰਘ ਖਹਿਰਾ ਹੋਰੀਂ ਆ ਰਹੇ ਸੀਗੇ, ਆਏ ਸੀ।
ਹਾਂਜੀ।
ਤਾਂ ਉੱਥੇ ਹੀ ਖੜਾ ਮੈਂ। ਤੇ ਪਹਿਲਾਂ ਇਹ ਦੱਸੋ ਤੁਹਾਡੀ ਸਿਹਤ ਕਿਵੇਂ ਆ?
ਸਰ ਠੀਕ ਆ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਮੈਡੀਕਲ ਵਗੈਰਾ ਜਾਂ ਤੁਹਾਨੂੰ ਪ੍ਰਸ਼ਾਸਨ ਪ੍ਰੋਪਰ ਸਹਿਯੋਗ ਦੇ ਰਿਹਾ ਜਾਂ ਨਹੀਂ ਜੀ?
ਸਰ, ਮੈਡੀਕਲ ਟੀਮ ਤਾਂ ਮਤਲਬ ਕਿ ਆਪਣਾ ਟ੍ਰੀਟਮੈਂਟ ਕਰ ਰਹੀ ਹੈ, ਚੈੱਕਅਪ, ਬਟ ਪ੍ਰਸ਼ਾਸਨ ਨਹੀਂ ਸਹਿਯੋਗ ਦੇ ਰਿਹਾ।
ਅੱਛਾ ਜੀ, ਪ੍ਰਸ਼ਾਸਨ ਦਾ ਕਿਵੇਂ ਦਾ ਤੁਹਾਡੇ ਨਾਲ ਵਤੀਰਾ ਹੈਗਾ? ਇਹ ਤੁਸੀਂ ਇੱਕ ਵੀਡੀਓ ਵੀ ਪਾਈ ਸੀਗੀ ਵੀ ਵਤੀਰਾ ਮੇਰੇ ਨਾਲ ਠੀਕ ਨਹੀਂ ਹੈ ਜਾਂ ਕਿਵੇਂ, ਉਹ ਕੀ ਚੀਜ਼ ਹੈ ਜੀ, ਉਹ ਦੱਸਿਓ ਜ਼ਰੂਰ।
ਸਰ, 3-4 ਦਿਨਾਂ ਤੋਂ ਪ੍ਰਸ਼ਾਸਨ ਨੇ ਇੰਨਾ ਕੁ ਤੰਗ ਕਰਨਾ ਸਟਾਰਟ ਕੀਤਾ ਆ ਕਿ ਕਦੀ ਤਾਂ ਮੇਰੇ ਹਸਬੈਂਡ ਨੂੰ ਘਰੋਂ ਸੀਏ ਸਟਾਫ ਚੱਕ ਕੇ ਲੈ ਆਉਂਦਾ ਆ ਤੇ ਫਿਰ ਹਾਂਜੀ, ਕਦੀ ਫਿਰ ਮੇਰੇ ਰਿਸ਼ਤੇਦਾਰਾਂ ਦੇ ਘਰ ਪੁਲਿਸ ਪਹੁੰਚਦੀ ਆ ਤਾਂ ਉਹਨਾਂ ਨੂੰ ਕਹਿ ਦਿੰਦੇ ਆ ਕਿ ਤੁਹਾਡੀ ਕੁੜੀ ਤਾਂ ਪਤਾ ਨਹੀਂ ਕਿੱਥੇ ਭੱਜ ਗਈ, ਰਿਸ਼ਤੇਦਾਰਾਂ ਦੇ ਦੇਖੋ।
ਅੱਛਾ।
ਤੇ ਫਿਰ ਜਾਂ ਕਦੀ ਜਦੋਂ ਮਤਲਬ ਕਿ ਮੇਰੀ 6 ਸਾਲ ਦੀ ਬੇਟੀ ਮੇਰੇ ਨਾਲ 7 ਮਹੀਨਿਆਂ ਤੋਂ ਬੈਠੀ ਹੈ ਧਰਨੇ ਤੇ, ਤੇ ਉਹ ਇਹਨਾਂ ਨੇ ਚਾਈਲਡ ਵੈਲਫੇਅਰ ਸੁਸਾਇਟੀ ਵਾਲੇ ਬੁਲਾਏ ਤੇ ਉਹਨਾਂ ਨੇ ਬਹੁਤ ਡਰਾਇਆ ਧਮਕਾਇਆ ਮੇਰੇ ਹਸਬੈਂਡ ਨੂੰ ਕਿ ਅਸੀਂ ਬੱਚੇ ਲੈ ਜਾਣੇ ਆ, ਕਿ ਬੱਚੇ ਧਰਨੇ ਤੇ ਨਹੀਂ ਰਹਿਣ ਦੇਣੇ।
ਹਾਂਜੀ। ਅੱਛਾ।
ਸਰ, ਫਿਰ ਉਹਨਾਂ ਨੇ ਜਿਹੜਾ ਆ ਰਿਟਨ ਦੇ ਵਿੱਚ ਲਿਆ ਤੇ ਫਿਰ ਬੱਚੇ ਘਰ ਜਾਣ ਦਿੱਤੇ, ਜਦ ਕਿ ਬੱਚੀ 7 ਮਹੀਨੇ ਤੋਂ ਮੇਰੇ ਕੋਲ ਹੀ ਬੈਠੀ ਆ।
ਹਾਂ। ਅੱਛਾ ਜੀ।
ਤੇ ਉਸ ਤੋਂ ਬਾਅਦ ਸਰ, ਜਿਹੜੇ ਸਾਡੇ ਕੈਂਡੀਡੇਟ ਆ, ਅਗਰ ਮੇਰਾ ਹਾਲ ਚਾਲ ਵੀ ਪੁੱਛਣ ਆਉਣਾ ਆ ਤੇ ਉਹਨਾਂ ਨੂੰ 5 ਦਿਨ ਹੋ ਗਏ ਚੈਕਿੰਗ ਕਰਕੇ ਆਉਣ ਦਿੰਦੇ, 3 ਦਿਨ ਹੋ ਗਏ ਬਿਲਕੁਲ ਬੰਦ ਕੀਤਾ ਉੱਪਰ ਆਉਣਾ। 5 ਦਿਨ ਤੋਂ ਮਤਲਬ ਕਿ ਉਹ ਕੋਈ ਵੀ ਉਹਨਾਂ ਦਾ ਮੋਬਾਈਲ ਫੋਨ ਵੀ ਉੱਪਰ ਨਹੀਂ ਸੀ ਆਉਣ ਦਿੰਦੇ, ਸਾਨੂੰ ਗੱਲਬਾਤ ਵੀ ਨਹੀਂ ਸੀ ਕਰਨ ਦਿੰਦੇ।
ਕਿਹਨਾਂ ਦਾ ਮੋਬਾਈਲ ਫੋਨ ਜੀ?
ਸਰ, ਜੇ ਮੇਰੇ ਹਸਬੈਂਡ ਨੇ ਵੀ ਉੱਪਰ ਆਉਣਾ ਆ, ਉਹਨਾਂ ਦਾ ਵੀ ਮੋਬਾਈਲ ਥੱਲੇ ਰਖਵਾ ਲੈਂਦੇ ਆ। ਜੇ ਸਾਡੇ ਕੈਂਡੀਡੇਟ ਨਾਲ ਦੇ ਜਿਹੜੇ ਮੇਰੇ ਸਾਥੀ ਆ, ਉਹਨਾਂ ਨੇ ਵੀ ਮੇਰਾ ਹਾਲ ਚਾਲ ਪੁੱਛਣ ਆਉਣਾ, ਉਹਨਾਂ ਦਾ ਵੀ ਮੋਬਾਈਲ ਰਖਵਾ ਕੇ ਉਹਨਾਂ ਦੀਆਂ ਸਾਰੀਆਂ ਜੇਬਾਂ ਚੈੱਕ ਕਰਕੇ ਫਿਰ ਉੱਪਰ ਭੇਜਦੇ ਆ।
ਅੱਛਾ। ਇੱਕ ਗੱਲ ਦੱਸਿਓ ਜੀ, ਇੱਕ ਕੱਲ੍ਹ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ ਈਡੀ ਦੇ ਵੱਲੋਂ, ਕਿਹਾ ਜਾਂਦਾ ਵੀ ਲੋਕਤੰਤਰ ਨੂੰ ਬਹੁਤ ਖਤਰਾ, ਬਹੁਤ ਖਤਰਾ, ਤੇ ਜਿਵੇਂ ਤੁਸੀਂ ਗੱਲ ਦੱਸ ਰਹੇ ਹੋ ਤਾਂ ਮੇਰਾ ਖਿਆਲ ਵੀ ਖਤਰਾ ਤਾਂ ਇੱਥੇ ਵੀ ਬਹੁਤ ਜ਼ਿਆਦਾ ਪਨਪਿਆ ਹੋਇਆ ਜੀ।
ਹਾਂਜੀ, ਬਿਲਕੁਲ ਸਰ, ਜਦੋਂ ਸਰਕਾਰਾਂ ਦੇ ਮਸਲੇ ਆ ਤੇ ਲੋਕਤੰਤਰ ਨੂੰ ਖਤਰਾ, ਉੱਦਾਂ ਜਿੱਦਾਂ ਮਰਜ਼ੀ ਲੋਕਤੰਤਰ ਦਾ ਘਾਣ ਕਰੀ ਜਾਣ, ਉੱਦਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਪੰਜਾਬ ਦੇ ਮੰਤਰੀ ਕੱਲ੍ਹ ਦਿੱਲੀ ਦੇ ਵਿੱਚ ਦੇਖੇ ਗਏ ਆ ਜੀ, ਬਹੁਤ ਸਾਰੇ ਵਿਧਾਇਕ ਵੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਜੀ, ਤੇ ਤੁਸੀਂ ਇੱਥੇ ਚੜ੍ਹੇ ਹੋਏ ਹੋ, ਤੁਹਾਡੇ ਦੀ ਮਤਲਬ ਕਿ ਸਾਰ ਨਹੀਂ ਲਈ ਜਾਂਦੀ। ਕੋਈ ਵਿਧਾਇਕ ਵਗੈਰਾ ਆਇਆ ਤੁਹਾਡੇ ਕੋਲ ਜੀ ਵੀ ਤੁਸੀਂ?
ਸਰ, ਕੋਈ ਵਿਧਾਇਕ ਨਹੀਂ ਆਇਆ, ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ, ਉਹ ਵੀ ਬਸ ਡਰਾਉਂਦੇ ਧਮਕਾਉਂਦੇ ਆ ਜਾਂ ਫਿਰ ਪ੍ਰੈਸ਼ਰਾਈਜ਼ ਕਰਦੇ ਆ ਕਿ ਤੁਸੀਂ ਨੀਚੇ ਆ ਜਾਓ, ਤੇ ਉਹਦੇ ਲਈ ਬਹੁਤ ਤਰੀਕੇ ਅਪਣਾਉਂਦੇ ਆ ਉਹ। ਕਦੀ ਮੇਰੇ ਬੱਚਿਆਂ ਨੂੰ ਡਰਾਉਂਦੇ ਧਮਕਾਉਂਦੇ ਆ, ਕਦੀ ਮੇਰੇ ਹਸਬੈਂਡ ਨੂੰ ਡਰਾਉਂਦੇ ਧਮਕਾਉਂਦੇ ਆ, ਕਦੀ ਉੱਪਰ ਮਤਲਬ ਕਿ ਇੰਨੀ ਨੀਚੇ ਸਿਕਿਉਰਿਟੀ ਟਾਈਟ, ਉੱਪਰ ਕਿਸੇ ਨੂੰ ਆਉਣ ਨਹੀਂ ਦਿੱਤਾ ਜਾਂਦਾ। ਮਤਲਬ ਕਿ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਅਪਣਾ ਰਹੇ ਆ ਇਹ, ਮਤਲਬ ਕਿ ਸਾਡੇ ਐਜੀਟੇਸ਼ਨ ਨੂੰ ਫੇਲ ਕਰਨ ਦੇ ਲਈ।
ਅੱਛਾ, ਤੁਹਾਡਾ ਫੈਸਲਾ ਕੀ ਹੈ ਜੀ?
ਸਰ ਦੇਖੋ, ਮੈਂ ਇੱਕ ਜਥੇਬੰਦੀ ਨੂੰ ਲੀਡ ਕਰ ਰਹੀ ਹਾਂ ਤੇ ਮੇਰਾ ਫਰਜ਼ ਬਣਦਾ ਆ ਕਿ ਮੈਂ ਜੇ ਇੱਕ ਸਟੈਪ ਲਿਆ ਆ ਜਥੇਬੰਦੀ ਲਈ, ਇਹ ਵੀ ਇੱਕ ਐਜੀਟੇਸ਼ਨ ਦਾ ਰੂਪ ਆ, ਤੇ ਮੈਂ ਇਸ ਐਜੀਟੇਸ਼ਨ ਨੂੰ ਸਿਰੇ ਚੜਾਵਾਂ।
ਹੂੰ
ਅਗਰ ਇਸ ਦੇ ਵਿੱਚ ਮੈਨੂੰ ਕੁਛ ਹੋ ਵੀ ਜਾਂਦਾ ਆ ਤੇ ਪੰਜਾਬ ਦੇ ਲੋਕਾਂ ਤੱਕ ਇਹ ਮੈਸੇਜ ਜਾਣਾ ਚਾਹੀਦਾ ਕਿ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੀ ਸੀ, ਜਿਹੜੀ ਸਰਕਾਰ ਸਿੱਖਿਆ ਤੇ ਸਿਹਤ ਦਾ ਏਜੰਡਾ ਲੈ ਕੇ ਆਈ ਸੀ, ਉਸ ਸਰਕਾਰ ਦੇ ਵਿੱਚ ਸਮਾਜ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਵਰਗ, PhD, net ਪਾਸ, ਤੇ MPhil post doctorate ਜਿਹੜੇ ਉਮੀਦਵਾਰ ਆ ਉਹਨਾਂ ਦਾ ਆਹ ਹਾਲ ਆ, ਤੇ ਬਾਕੀਆਂ ਦਾ ਕੀ ਹੋਊਗਾ?
ਹੂੰ ਹੂੰ
ਉਹਨਾਂ ਨੂੰ ਟੈਂਕੀਆਂ ਤੇ ਚੜ੍ਹਨ ਲਈ ਮਜਬੂਰ ਹੋਣਾ ਪੈ ਰਿਹਾ ਆ।
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਗਲਤ ਕਰ ਰਹੇ ਹੋ? ਕਿਉਂਕਿ ਉਹਦਾ ਕਾਰਨ ਮੈਂ ਇਸ ਚੀਜ਼ ਨੂੰ ਦੇਖਦਾ ਵੀ ਪਿੱਛੇ ਸਹਾਇਕ ਪ੍ਰੋਫੈਸਰ ਤੁਹਾਡੇ ਸਾਥੀ ਬਲਵਿੰਦਰ ਕੌਰ ਜੀ ਦੀ ਮੌਤ ਹੋਈ ਆ, ਉਹ ਸਾਫ਼ ਤੌਰ ਤੇ ਆਪਣਾ ਸੁਸਾਈਡ ਨੋਟ ਵੀ ਲਿਖ ਕੇ ਜਾਂਦੇ ਆ ਤੇ ਉਹਨਾਂ ਦਾ ਕੋਈ ਨਹੀਂ ਬਣਦਾ। ਜੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਂਦੀ ਹੈ ਜੀ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਗਲਤ ਲੋਕਾਂ ਦੇ ਕਰਕੇ ਗਲਤ ਸਟੈਪ ਚੁੱਕਿਆ ਹੋਇਆ ਜੀ?
ਸਰ ਦੇਖੋ, ਆਪਣਾ ਇਤਿਹਾਸ ਰਿਹਾ ਆ। ਅੱਜ ਆਪਾਂ ਉਸ ਦਿਨ ਗੱਲ ਕਰ ਰਹੇ ਹਾਂ ਜਦੋਂ ਆਪਣੇ ਤਿੰਨ ਸ਼ਹੀਦ ਆਪਣੇ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੇ ਸ਼ਹੀਦੀ ਪਾਈ ਸੀ ਬਹੁਤ ਛੋਟੀ ਉਮਰ ਦੇ ਵਿੱਚ।
ਹੂੰ
ਉਹਨਾਂ ਨੂੰ ਅੱਜ ਵੀ ਲੋਕ ਯਾਦ ਕਰ ਰਹੇ ਆ ਔਰ ਉਹਨਾਂ ਦੇ ਕਰਕੇ ਆਪਣਾ ਜਿਹੜਾ ਭਾਰਤ ਆਜ਼ਾਦ ਹੋਇਆ ਆ। ਉਹ ਤਿੰਨ ਹੋਰ ਵੀ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਹੈਗੀਆਂ ਆ। ਇਹ ਗੱਲ ਇਹ ਨਹੀਂ ਹੈਗੀ ਕਿ ਬਲਵਿੰਦਰ ਕੌਰ ਨੇ ਸ਼ਹਾਦਤ ਦੇ ਦਿੱਤੀ ਜਾਂ ਮੈਂ ਕੋਈ ਇੱਦਾਂ ਦਾ ਸਟੈਪ ਚੱਕ ਲਿਆ ਕਿ ਉਹਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ।
ਹੂੰ
ਐਟਲੀਸਟ ਜਿਹੜੇ ਪੰਜਾਬ ਨੂੰ ਉਜਾੜ ਰਹੇ ਆ ਇਹ ਜਿਹੜੇ ਵਿਧਾਇਕ, ਇਹ ਜਿਹੜੇ ਝੂਠ ਬੋਲ ਬੋਲ ਕੇ ਕੁਰਸੀਆਂ ਤੇ ਬਹਿੰਦੇ ਆ, ਇਹਨਾਂ ਦਾ ਚਿਹਰਾ ਤਾਂ ਨੰਗਾ ਹੋਊਗਾ ਜਨਤਾ ਦੇ ਸਾਹਮਣੇ। ਅੱਗੇ ਤੋਂ ਜਦੋਂ ਜਨਤਾ ਨੇ ਵੋਟ ਦੇਣੀ ਆ ਤੇ ਉਹ ਸੋਚ ਸਮਝ ਕੇ ਦਿਮਾਗ ਨਾਲ ਵੋਟ ਦੇਣਗੇ ਕਿ ਸਾਰੇ ਇੱਕੋ ਤਰ੍ਹਾਂ ਦੇ ਆ, ਬਦਲਾਅ ਕਿਤੇ ਨਹੀਂ ਹੈਗਾ।
ਤੁਸੀਂ ਅਪਾਹਿਜ ਵੀ ਹੋ ਤੁਸੀਂ, ਹੈਂਡੀਕੈਪਡ ਹੋ, ਹੈ ਨਾ ਜੀ?
ਉਹ ਸਹੀ ਬੰਦੇ ਨੂੰ ਵੋਟ ਦੇਣਗੇ। ਸਰ ਮੈਂ 100% ਹੈਂਡੀਕੈਪਡ ਹਾਂ।
ਤੇ ਇੱਕ ਵਾਰ ਤੁਸੀਂ ਜ਼ਰੂਰ ਸਾਨੂੰ, ਜੇ ਤੁਸੀਂ ਦੇਖ ਸਕਦੇ ਹੋ ਤਾਂ ਅਸੀਂ ਬਿਲਕੁਲ ਜਿੱਥੇ ਤੁਹਾਡਾ ਟੈਂਟ ਲੱਗਿਆ ਉੱਥੇ ਨੂੰ ਜੇ ਤੁਸੀਂ ਦੇਖ ਸਕਦੇ ਹੋ ਤਾਂ ਅਸੀਂ ਜ਼ੂਮ ਕਰਨਾ ਚਾਹਾਂਗੇ, ਕਿਉਂਕਿ ਜਿਹੜੀ ਗੱਲ ਤੁਸੀਂ ਦੱਸੀ ਆ ਵੀ ਪ੍ਰਸ਼ਾਸਨ ਕਹਿੰਦਾ ਵੀ ਉਹ ਤਾਂ ਜੀ ਕਿਤੇ ਚੱਲ ਗਈ, ਅਸੀਂ ਦਿਖਾ ਦਈਏ ਵੀ ਤੁਸੀਂ ਭਾਈ ਟੈਂਕੀ ਤੇ ਹੀ ਬੈਠੇ ਹੋ, ਤਾਂ ਕੁਛ ਥੋੜ੍ਹੀ ਜਿਹੀ ਆਪਣੀ ਸ਼ਕਲ ਦਿਖਾ ਸਕਦੇ ਹੋ, ਮੋਬਾਈਲ ਹਿਲਾ ਸਕਦੇ ਹੋ ਤੁਸੀਂ ਜਿੱਥੇ ਤੁਹਾਡਾ ਬੈਨਰ ਲੱਗਿਆ ਹੋਇਆ, ਥੋੜ੍ਹਾ ਜਿਹਾ ਇੱਧਰ ਆ ਕੇ ਜਿੱਥੇ ਉਹ ਇੱਕ ਮੈਡਮ ਖੜੇ ਹੋਏ ਆ ਜੀ, ਇੱਕ ਪੁਲਿਸ ਵਾਲੇ,
ਹਾਂਜੀ ਸਰ, ਹਾਂਜੀ ਹਾਂਜੀ ਬਿਲਕੁਲ ਸਰ। ਇਹ ਮਤਲਬ ਕਿ ਦੇਖੋ ਤੁਸੀਂ ਸਰਕਾਰ ਦੇ ਪ੍ਰਸ਼ਾਸਨ ਦੇ ਡਰਾਮੇ ਕਿ ਵਾਰ-ਵਾਰ ਮੈਡੀਕਲ ਟੀਮ ਨੂੰ ਚੈੱਕਅਪ ਕਰਨ ਲਈ ਭੇਜ ਰਹੀ ਹੈ ਤੇ ਇੰਨਾ ਹੀ ਫਿਕਰ ਆ ਤੇ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ 7 ਦਿਨ ਤੋਂ ਮੈਂ ਕੁਛ ਨਹੀਂ ਖਾਧਾ ਪੀਤਾ, ਤੇ ਉਸ ਚੀਜ਼ ਦਾ ਹੱਲ ਕਰੇ ਬਜਾਏ ਕਿ ਮੇਰਾ ਮੈਡੀਕਲ ਟਰੀਟਮੈਂਟ ਕਰਨ ਦੀ ਬਜਾਏ।
ਤੁਸੀਂ ਥੋੜ੍ਹਾ ਦਿਖਾਓਗੇ ਜੀ ਆਪਣੀ ਸ਼ਕਲ?
ਮੈਂ ਸਰ ਬਿਲਕੁਲ ਬਿਲਕੁਲ ਸਰ, ਇੱਕ ਮਿੰਟ।
ਦਿਖਾਇਓ ਜੀ, ਜ਼ੂਮ ਕਰੋ। ਇਹ ਮੋਬਾਈਲ ਹਿਲਾ ਦਿਓ ਤੁਸੀਂ, ਹੱਥ ਹਿਲਾ ਦਿਓ। ਹਾਂਜੀ, ਆ ਰਿਹਾ ਜ਼ੂਮ। ਤਾਂ ਇਹ ਨੇ ਜੀ ਕਨਵੀਨਰ, ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਮੰਚ ਦੇ ਕਨਵੀਨਰ ਜਸਵਿੰਦਰ ਕੌਰ, ਜਿਹੜੇ ਹੈਂਡੀਕੈਪ ਨੇ। ਸੋ ਉਮੀਦ ਕਰਦੇ ਹਾਂ ਜੀ ਬਹੁਤ ਜਲਦ ਤੁਹਾਡੀ ਸਰਕਾਰ ਸੁਣੂਗੀ ਤੇ ਤੁਹਾਡੀ ਸਿਹਤਯਾਬੀ ਦੇ ਲਈ ਵੀ ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ। ਬਹੁਤ ਧੰਨਵਾਦ ਤੁਹਾਡਾ ਜੀ ਗੱਲਬਾਤ ਕਰਨ ਦੇ ਲਈ।
ਧੰਨਵਾਦ ਸਰ।
ਸੋ ਇਹ ਸੀ ਅਸਿਸਟੈਂਟ ਪ੍ਰੋਫੈਸਰ ਜਸਵਿੰਦਰ ਕੌਰ ਤੇ ਉਹਨਾਂ ਦੇ ਪਤੀ ਨੇ ਇਹ ਸਾਡੇ ਨਾਲ। ਸੋ ਬਾਈ ਜੀ, ਮੈਡਮ ਉੱਤੇ ਨੇ, ਬੱਚੇ ਕਿੱਥੇ ਨੇ ਜੀ?
ਬੱਚੇ ਘਰ ਆ ਸਰ।
ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜੀ?
ਹਾਂਜੀ, ਬੱਚਿਆਂ ਨੂੰ ਪਹਿਲਾਂ ਹੀ ਨਹੀਂ ਕਹਿੰਦੇ ਸੀ ਅਰੈਸਟ ਕਰ ਲਿਆ, ਉਦੋਂ ਅਸੀਂ ਦਿੱਲੀ ਭੇਜ ਦੇਣੇ ਆ, ਤੇ ਹੁਣ ਕਹਿੰਦੇ ਨਹੀਂ ਤਾਂ ਬੱਚੇ ਲੈ ਜਾ।
ਹੂੰ।
ਮੇਰੇ ਤੋਂ ਲਿਖਤੀ ਰੂਪ 'ਚ ਨਹੀਂ ਲਿਆ ਵੀ ਬੱਚੇ ਕਦੇ ਵੀ ਧਰਨੇ 'ਤੇ ਜਾਂ ਕਿਤੇ ਹੋਰ ਰੈਲੀ 'ਤੇ ਨਹੀਂ ਆਉਣਗੇ।
ਅੱਛਾ ਜੀ, ਇਹ ਲਿਖ ਕੇ ਲੈ ਲਿਆ।
ਹਾਂਜੀ। ਹਾਂਜੀ।
ਤੇ ਹੁਣ ਕਿਹਦੇ ਕੋਲ ਛੱਡ ਕੇ ਆਏ ਹੋ ਜੀ ਉਹਨਾਂ ਨੂੰ?
ਬੱਚੇ ਮੈਂ ਆਪਣੀ ਮਦਰ ਕੋਲ ਛੱਡ ਕੇ ਆਇਆ ਜੀ। ਮੇਰੇ ਮਦਰ ਵੀ ਬਿਲਕੁਲ ਬਿਮਾਰ ਆ, ਪਰ ਉਹਨਾਂ ਕੋਲ ਛੱਡ ਕੇ ਆਇਆ।
ਅੱਜ ਸੁਖਪਾਲ ਖਹਿਰਾ ਇੱਥੇ ਆਏ ਸੀਗੇ, ਤਾਂ ਉਹਨੂੰ ਕਿਵੇਂ ਵੇਖਦੇ ਹੋ ਜੀ?
ਹਾਂਜੀ।
ਸੁਖਪਾਲ ਖਹਿਰਾ ਆਏ ਨੇ ਅੱਜ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ, ਗੱਲਬਾਤ ਹੋਈ?
ਉਹ ਕਹਿੰਦੇ ਆ ਵੀ ਅਸੀਂ ਅੱਗੇ ਗੱਲ ਕਰਾਂਗੇ।
ਜੋ ਵੀ ਹੁੰਦਾ ਅੱਗੇ ਦੇਖਦੇ ਹਾਂ ਸਰ।
ਤੇ ਤੁਸੀਂ ਕੀ ਸਮਝਦੇ ਹੋ, ਉਹ ਹੈਂਡੀਕੈਪ ਨੇ, ਉੱਤੇ ਬੈਠੇ ਨੇ, ਤਾਂ ਤੁਸੀਂ ਉਹਨਾਂ ਨੂੰ ਫੋਨ ਕਰਕੇ ਨਹੀਂ ਕਿਹਾ ਵੀ ਤੁਸੀਂ ਨੀਚੇ ਆ ਜਾਓ? ਜਾਂ ਕਿਉਂਕਿ ਪਿੱਛੇ ਜੋ ਵੀ ਹੋਇਆ, ਬਹੁਤ ਥਾਵਾਂ ਦੇ ਉੱਤੇ ਧਰਨੇ ਲੱਗੇ ਆ ਜੀ, ਜਾਨਾਂ ਵੀ ਗਈਆਂ, ਬਾਅਦ ਦੇ ਵਿੱਚ ਲੋਕ ਇਹ ਕਹਿੰਦੇ ਆ ਵੀ ਇਹ ਲੀਡਰ ਵੀ ਇਹੋ ਜਿਹੇ, ਲੋਕ ਵੀ ਇਹੋ ਜਿਹੇ, ਵੀ ਕਿਸੇ ਦਾ ਕੁਝ ਨਹੀਂ ਜਾਂਦਾ, ਜਿਹਦਾ ਨੁਕਸਾਨ ਹੁੰਦਾ ਉਹਨੂੰ ਝੱਲਣਾ ਪੈ ਜਾਂਦਾ ਜੀ।
ਨਹੀਂ, ਮੈਂ ਬਹੁਤ ਵਾਰੀ ਉਹਨੂੰ ਸਮਝਾਇਆ ਵੀ ਬੇਟੀ ਛੋਟੀ ਆ, ਪਰ ਉਹ ਕਹਿੰਦੀ ਵੀ ਮੈਂ ਆਪਣੀ ਜਿਹੜੀ ਵੀ ਸਟੱਡੀ ਕੀਤੀ ਆ, ਮੈਂ ਆਪਣਾ ਹੱਕ ਲੈ ਕੇ ਰਹਿਣਾ ਹੈ।
ਇਸ ਗੱਲ ਦੇ ਨਾਲੋਂ ਤੁਸੀਂ ਉਹਨਾਂ ਦੇ ਵੀ ਹੱਕ ਮਿਲਣਾ ਚਾਹੀਦਾ?
ਬਿਲਕੁਲ ਜੀ, ਨਾਲ।
ਕੀ ਨਾਮ ਹੈ ਤੁਹਾਡਾ?
ਲਵੀ।
ਸੋ ਇਹ ਨੇ ਜੀ ਜਸਵਿੰਦਰ ਕੌਰ ਦੇ ਹਸਬੈਂਡ, ਔਰ ਹੱਕ ਉਹਨਾਂ ਕਹਿੰਦੇ ਵੀ ਸਾਨੂੰ ਮਿਲਣਾ ਚਾਹੀਦਾ ਹੈ। ਸੋ ਹੋਰ ਵੀ ਜਿਹੜੇ ਇੱਥੇ ਅਸਿਸਟੈਂਟ ਪ੍ਰੋਫੈਸਰ ਨੇ, ਉਹ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਬੈਠੇ ਨੇ, ਪਰ ਪ੍ਰਸ਼ਾਸਨ ਦੇ ਉੱਤੇ ਵੀ ਇਲਜ਼ਾਮ ਨੇ ਜਸਵਿੰਦਰ ਕੌਰ ਦੇ ਵੀ ਪ੍ਰਸ਼ਾਸਨ ਦੇ ਵੱਲੋਂ ਸਾਰ ਨਹੀਂ ਲਈ ਜਾ ਰਹੀ। ਕਦੇ ਉਹਨਾਂ ਨੂੰ ਧਮਕਾਇਆ ਜਾ ਰਿਹਾ, ਕਦੇ ਥੱਲੇ ਆਉਣ ਦੇ ਲਈ ਕਿਹਾ ਜਾ ਰਿਹਾ ਹੈ। ਤਾਂ ਜਿੱਥੇ ਸਿੱਧੇ ਤੌਰ ਤੇ ਵੀ ਚੇਤਾਵਨੀ ਦੀ ਗੱਲ ਕੀਤੀ ਹੈ, ਤਾਂ ਉੱਥੇ ਅਸਿੱਧੇ ਤੌਰ ਤੇ ਵੀ ਉਹਨਾਂ ਦੇ ਨਾਲ ਵਿਵਹਾਰ ਠੀਕ ਨਹੀਂ ਕੀਤਾ ਜਾ ਰਿਹਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.